ਪਾਤਸ਼ਾਹ ਕਹਿੰਦੇ, ਦਰਸ਼ਨ ਪਿਆਸੀ ਦਿਨਸ ਰਾਤ, ਚਿਤਵਉ ਅਨਦਿਨ ਨੀਤ, ਖੋਲ ਕਪਟ ਗੁਰ ਮੇਲਿਐ, ਨਾਨਕ ਹਰ ਸੰਗ ਮੀਤ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਇੱਕ ਸਿੱਖ ਭਾਈ ਰਾਮ ਦੱਤਾ ਜੀ ਤਰਾਵੜੀ ਨਗਰ ਦੇ ਵਿੱਚ ਰਹਿੰਦੇ ਐ, ਧੋਬੀ ਦਾ ਕੰਮ ਕਰਦੇ ਐ, ਕੱਪੜੇ ਧੋਂਦੇ ਐ। ਘਰ ਵਿੱਚ ਅੰਤਾਂ ਦੀ ਗਰੀਬੀ ਐ। ਜਦੋਂ ਕਿਤੇ ਅਨੰਦਪੁਰ ਸਾਹਿਬ ਆਉਣਾ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦੀਦਾਰ ਕਰਨੇ, ਸੰਗਤਾਂ ਦੀ ਸੇਵਾ ਕਰਨੀ, ਦੂਰੋਂ ਦੂਰੋਂ ਦੇਖ ਕੇ ਮਹਾਰਾਜ ਨੂੰ ਮੁੜ ਜਾਣਾ। ਤੇ ਰਾਮ ਦੱਤੇ ਦੇ ਘਰ ਵਾਲੀ ਬੜੀ ਪ੍ਰੇਮ ਵਾਲੀ ਸੀ, ਗੁਰੂ ਵਾਲੀ ਸੀ। ਉਹਨੇ ਕਹਿਣਾ, ਪਤੀ ਪਰਮੇਸ਼ਰ, ਕਿ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦਰਸ਼ਨ ਹੋਏ? ਰਾਮ ਦੱਤੇ ਨੇ ਕਹਿਣਾ, ਭਾਗਵਾਨ ਨੇ ਵੀ ਪਾਤਸ਼ਾਹ ਦੇ ਦੀਦਾਰ ਤੇ ਹੋਏ, ਦੀਦਾਰ ਤੇ ਹੋਏ ਨੇ, ਪਰ ਜਿਹੜੀ ਗੱਲ ਤੂੰ ਕਹਿਣੀ ਆ ਨਾ, ਮੈਥੋਂ ਕਹਿ ਨਹੀਂ ਹੋਇਆ। ਕਿਉਂਕਿ ਮਹਾਰਾਜ ਦੇ ਦਰਬਾਰ ਵਿੱਚ ਬਹੁਤ ਸੰਗਤਾਂ ਸੀ, ਰਾਜੇ ਮਹਾਰਾਜੇ ਆਏ ਹੋਏ ਨੇ। ਮੈਂ ਮਹਾਰਾਜ ਨੂੰ ਕਹਿ ਨਾ ਸਕਿਆ ਵੀ ਮਹਾਰਾਜ ਸਾਡੇ ਘਰ ਆਇਓ, ਇਹ ਮੈਥੋਂ ਨਹੀਂ ਕਹਿ ਹੋਇਆ। ਫਿਰ ਇੱਕ ਦਿਨ ਫਿਰ ਰਾਮ ਦੱਤਾ ਜੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਦੇ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਦਰਸ਼ਨ ਦੇਣ ਵਾਸਤੇ ਜਾ ਰਹੇ ਨੇ ਤੇ ਰਾਮ ਦੱਤੇ ਦੇ ਨਾਲ ਅਚਨਚੇਤ ਮੇਲ ਹੋ ਗਿਆ। ਪਾਤਸ਼ਾਹ ਜੀ ਆਹਮੋ ਸਾਹਮਣੇ ਸੇਵਕ ਤੇ ਪਰਮੇਸ਼ਰ ਦਾ ਮਿਲਾਪ ਹੋ ਗਿਆ। ਰਾਮ ਦੱਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਨਮਸਕਾਰ ਕਰਕੇ ਕਹਿੰਦਾ, ਪਾਤਸ਼ਾਹ ਇੱਕ ਬੇਨਤੀ ਕਰਾਂ, ਜੇ ਪ੍ਰਵਾਨ ਕਰੋਗੇ ਤੇ। ਪਾਤਸ਼ਾਹ ਨੇ ਕਿਹਾ, ਕਰੋ ਭਾਈ, ਕੀ ਨਾਮ ਹੈ ਤੁਹਾਡਾ? ਕਹਿੰਦਾ, ਮਹਾਰਾਜ ਮੇਰਾ ਨਾਮ ਰਾਮ ਦੱਤਾ, ਮੈਂ ਧੋਬੀ ਹਾਂ, ਕੱਪੜੇ ਧੋਂਦਾ ਹਾਂ। ਪਾਤਸ਼ਾਹ ਨੇ ਕਿਹਾ, ਰਾਮ ਦੱਤਾ ਜੀ ਕਰੋ ਫਿਰ ਬੇਨਤੀ, ਕੀ ਕਰਨੀ ਹੈ, ਹੁਕਮ ਕਰੋ ਤੁਸੀਂ। ਪਾਤਸ਼ਾਹ ਮੈਂ ਇੱਕ ਗਰੀਬ ਹਾਂ, ਲੋਕਾਂ ਦੇ ਕੱਪੜੇ ਧੋਂਦਾ, ਪਰ ਮੇਰੀ ਤੇ ਮੇਰੇ ਪਰਿਵਾਰ ਦੀ ਦਿਲੀ ਇੱਛਾ ਹੈ, ਭਾਵਨਾ ਹੈ ਵੀ ਮਹਾਰਾਜ ਤੁਸੀਂ ਸਾਡੇ ਘਰ ਚਰਨ ਪਾਓ, ਤੁਸੀਂ ਸਾਡੇ ਘਰ ਆਓ। ਤੁਸੀਂ ਰਾਜੇ ਮਹਾਰਾਜਿਆਂ ਦੇ ਜਾਂਦੇ ਹੋ, ਪਾਤਸ਼ਾਹ ਉਹ ਤੁਹਾਡੀ ਸੇਵਾ 36 ਪ੍ਰਕਾਰ ਦੇ ਭੋਜਨਾਂ ਨਾਲ ਕਰਦੇ ਹੈ, ਪਰ ਪਾਤਸ਼ਾਹ ਮੈਂ 36 ਪ੍ਰਕਾਰ ਦੇ ਭੋਜਨ ਤੇ ਨਹੀਂ ਤਿਆਰ ਕਰ ਸਕਦਾ। ਹਾਂ, ਜਿਹੜੀ ਤੇਰੀ ਬਖਸ਼ਿਸ਼ ਆ ਨਾ ਰੁੱਖੀ ਮਿੱਸੀ, ਉਹਦੇ ਨਾਲ ਮੈਂ ਤੁਹਾਡੀ ਸੇਵਾ ਕਰਨੀ ਚਾਹੁੰਦਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੱਸ ਕੇ ਕਹਿੰਦੇ, ਰਾਮਦੱਤਾ, ਇੱਕ ਦਿਨ ਤੇਰੀ ਭਾਵਨਾ ਨੂੰ ਫਲ ਜ਼ਰੂਰ ਲੱਗੇਗਾ, ਤੇਰੇ ਘਰ ਜ਼ਰੂਰ ਆਵਾਂਗੇ, ਕਿਸੇ ਨਾ ਕਿਸੇ ਰੂਪ ਵਿੱਚ ਤੇਰੇ ਘਰ ਆਵਾਂਗੇ ਤੇ ਤੂੰ ਰੱਜ ਕੇ ਸੇਵਾ ਕਰ ਲਈਂ। ਇਹ ਵਾਅਦਾ ਨਹੀਂ ਕਰਦੇ ਵੀ ਕੱਲ੍ਹ ਆਵਾਂਗੇ, ਪਰਸੋਂ ਆਵਾਂਗੇ, ਮਹੀਨੇ ਨੂੰ ਆਵਾਂਗੇ, ਇਹ ਤੇਰੇ ਨਾਲ ਕੋਈ ਵਾਅਦਾ ਨਹੀਂ। ਇਹ ਪੱਕਾ ਵਾਅਦਾ ਹੈ ਵੀ ਤੇਰੇ ਘਰ ਆਵਾਂਗੇ ਜ਼ਰੂਰ, ਇਹ ਤੇਰੇ ਨਾਲ ਵਾਅਦਾ ਰਿਹਾ। ਰਾਮਦੱਤਾ ਜੀ ਬੜੇ ਖੁਸ਼ ਹੋਏ। ਪਾਤਸ਼ਾਹ ਦੀ ਸੇਵਾ ਕਰਕੇ ਦਰਬਾਰ ਵਿੱਚ ਆਪਣੇ ਨਗਰ ਤਰਾਵੜੀ ਵਿੱਚ ਚਲੇ ਗਏ। ਘਰਵਾਲੀ ਨੇ ਪੁੱਛਿਆ ਵੀ ਪਤੀ ਪਰਮੇਸ਼ਰ ਮਹਾਰਾਜ ਦੇ ਦੀਦਾਰ ਹੋਏ? ਕਹਿੰਦਾ ਭਗਵਾਨ ਨੇ ਦੀਦਾਰ ਵੀ ਹੋਏ ਤੇ ਅੱਜ ਮਹਾਰਾਜ ਨਾਲ ਗੱਲਾਂ ਵੀ ਕੀਤੀਆਂ। ਮੈਂ ਮਹਾਰਾਜ ਨੂੰ ਕਿਹਾ, ਮਹਾਰਾਜ ਸਾਡੇ ਘਰ ਆਇਓ, ਤੇ ਮਹਾਰਾਜ ਨੇ ਭਰੋਸਾ ਦਿੱਤਾ ਹੈ ਵੀ ਤੇਰੇ ਘਰ ਆਵਾਂਗੇ ਜ਼ਰੂਰ, ਰੱਜ ਕੇ ਸੇਵਾ ਕਰ ਲਈਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਜ਼ਰੂਰ ਤੇਰੇ ਘਰ ਅਸੀਂ ਆ ਜਾਣਾ। ਰਾਮਦੱਤੇ ਦੀ ਘਰ ਵਾਲੀ ਕਹਿੰਦੀ ਵੀ ਕਿਸੇ ਰੂਪ ਦਾ ਮਤਲਬ ਮਹਾਰਾਜ ਕਿਹੜੇ ਰੂਪ ਦੇ ਵਿੱਚ ਘਰ ਆਉਣਗੇ ਤੇ ਅਸੀਂ ਪਹਿਚਾਣ ਕਿਵੇਂ ਕਰਾਂਗੇ? ਮਹਾਰਾਜ ਨੂੰ ਪੁੱਛ ਲੈਣਾ ਸੀ, ਮਹਾਰਾਜ ਜੇ ਤੁਸੀਂ ਇਸ ਰੂਪ ਵਿੱਚ ਨਾ ਆਏ, ਤੁਹਾਡਾ ਰੂਪ ਹੋਰ ਧਾਰਿਆ ਹੋਇਆ ਤੇ ਅਸੀਂ ਕਿਵੇਂ ਪਹਿਚਾਣ ਕਰਾਂਗੇ? ਰਾਮਦੱਤਾ ਕਹਿੰਦੇ ਤੇ ਮੈਂ ਪੁੱਛਿਆ ਨਹੀਂ ਮਹਾਰਾਜ ਵੀ ਮਹਾਰਾਜ ਕਿਹੜੇ ਰੂਪ ਦੇ ਵਿੱਚ ਆਉਂਗੇ। ਫਿਰ ਘਰ ਵਾਲੀ ਪੁੱਛਦੀ ਵੀ ਕਦੋਂ ਆਉਣਗੇ ਮਹਾਰਾਜ? ਰਾਮਦੱਤਾ ਕਹਿੰਦਾ ਮੈਨੂੰ ਪਤਾ ਨਹੀਂ ਆ, ਸਮਾਂ ਟਾਈਮ ਨਹੀਂ ਦਿੱਤਾ, ਬਸ ਇੰਨਾ ਜ਼ਰੂਰ ਕਿਹਾ ਵੀ ਆਵਾਂਗੇ ਤੁਹਾਡੇ ਘਰ।
ਘਰ ਵਾਲੀ ਬੜੀ ਖੁਸ਼ ਹੋਈ। ਉਸੇ ਦਿਨ ਤੋਂ ਤਿਆਰੀਆਂ ਸ਼ੁਰੂ ਕਰਤੀਆਂ, ਘਰ ਦੇ ਵਿੱਚ ਸਫਾਈਆਂ ਸ਼ੁਰੂ ਕਰਤੀਆਂ ਵੀ ਮੇਰਾ ਪ੍ਰੀਤਮ ਪਿਆਰਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸਾਡੇ ਘਰ ਆਉਣਗੇ। ਤੇ ਇੱਧਰ ਪੰਡਤਾਂ ਨੇ ਫਰਿਆਦ ਕੀਤੀ ਆਪਣਾ ਧਰਮ ਬਚਾਉਣ ਵਾਸਤੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪੰਡਤਾਂ ਦਾ ਧਰਮ ਬਚਾਉਣ ਵਾਸਤੇ ਸਤਿਗੁਰੂ ਜੀ ਬਾਬਾ ਮਤੀ ਦਾਸ, ਬਾਬਾ ਸਤੀ ਦਾਸ, ਬਾਬਾ ਦਿਆਲਾ ਜੀ, ਬਾਬਾ ਜੈਤਾ ਜੀ ਨੂੰ ਨਾਲ ਲੈ ਕੇ ਦਿੱਲੀ ਜਾਂਦੇ ਹੈ। ਦਿੱਲੀ ਗ੍ਰਿਫਤਾਰੀ ਹੁੰਦੀ ਹੈ। ਆਗਰੇ ਦੇ ਵਿੱਚ ਪਾਤਸ਼ਾਹ ਜੀ ਆਗਰੇ ਦੀ ਧਰਤੀ ਤੋਂ ਗ੍ਰਿਫਤਾਰੀ ਦਿੰਦੇ ਹੈ। ਦਿੱਲੀ ਔਰੰਗਜ਼ੇਬ ਬਾਦਸ਼ਾਹ ਦੀ ਜੇਲ੍ਹ ਵਿੱਚ ਬੰਦ ਕੀਤਾ ਜਾਂਦਾ। ਸਮੇਂ ਦੇ ਨਾਲ ਬਾਬਾ ਮਤੀ ਦਾਸ ਜੀ ਸ਼ਹੀਦੀ ਪਾ ਜਾਂਦੇ ਹੈ, ਬਾਬਾ ਸਤੀ ਦਾਸ, ਬਾਬਾ ਦਿਆਲਾ ਜੀ ਸ਼ਹੀਦੀ ਪਾ ਜਾਂਦੇ। ਜੈਬ ਨੁਸ਼ਾ ਦੀ ਮਦਦ ਦੇ ਨਾਲ ਭਾਈ ਜੈਤਾ ਜੀ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ 52 ਸ਼ਲੋਕ ਤੇ ਗੁਰਤਾ ਗੱਦੀ ਨਾਰੀਅਲ ਦੇ ਕੇ ਪਾਤਸ਼ਾਹ ਜੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਭਾਈ ਜੈਤੇ ਨੂੰ ਜੈਬ ਨੁਸ਼ਾ ਔਰੰਗਜ਼ੇਬ ਦੀ ਧੀ ਦੀ ਮਦਦ ਦੇ ਨਾਲ ਜੇਲ੍ਹ ਵਿੱਚੋਂ ਬਾਹਰ ਕੱਢਦੇ ਹੈ। ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਸਵੇਂ ਪਾਤਸ਼ਾਹ ਬਣਾ ਕੇ ਗੁਰਗੱਦੀ ਤੇ ਬਿਠਾਇਆ ਜਾਂਦਾ। ਉਸ ਤੋਂ ਬਾਅਦ ਮਾਂ ਗੁਜਰ ਕੌਰ ਜੀ ਭਾਈ ਜੈਤੇ ਨੂੰ ਕਹਿੰਦੀ ਹੈ, ਜੈਤਿਆ ਦਿੱਲੀ ਦੇ ਹਾਲਾਤ ਕਿਹੋ ਜਿਹੇ ਨੇ? ਤੇ ਜੈਤਾ ਕਹਿੰਦਾ, ਮਾਂ ਦਿੱਲੀ ਦੇ ਹਾਲਾਤ ਬੜੇ ਭਿਆਨਕ ਨੇ, ਕਦੋਂ ਵੀ ਕਿਸੇ ਸਮੇਂ ਵੀ ਕੁਝ ਵੀ ਹੋ ਸਕਦਾ ਹੈ। ਜਾਨੋਂ ਪਿਆਰੇ ਸਿੱਖ ਸ਼ਹੀਦ ਹੋ ਸਕਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕੁਰਬਾਨ ਹੋ ਸਕਦੇ ਨੇ। ਮੈਂ ਪੱਕਾ ਕੁਝ ਨਹੀਂ ਕਹਿ ਸਕਦਾ, ਤੇ ਮਾਂ ਗੁਜਰ ਕੌਰ ਨੇ ਬਾਬੇ ਜੈਤੇ ਨੂੰ ਕਿਹਾ, ਜੈਤਿਆ ਦੇਖ, ਮੈਂ ਤੈਨੂੰ ਬੜੇ ਚਾਵਾਂ ਤੇ ਮਲਾਰਾਂ ਦੇ ਨਾਲ ਪਾਲਿਆ। ਜਦੋਂ ਤੇਰਾ ਜਨਮ ਹੋਇਆ, ਸਭ ਤੋਂ ਪਹਿਲਾਂ ਮੇਰੀ ਗੋਦ ਦਾ ਤੂੰ ਨਿੱਘ ਮਾਣਿਆ। ਸਭ ਤੋਂ ਪਹਿਲਾਂ ਤੈਨੂੰ ਮੈਂ ਆਪਣੀ ਗੋਦ ਵਿੱਚ ਲਿਆ ਸੀ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਉਂਗਲ ਫੜ ਕੇ ਤੂੰ ਤੁਰਨਾ ਸਿੱਖਿਆ ਹੈ। ਤੇ ਜੈਤਾ ਕਹਿੰਦਾ, ਮਾਂ, ਜਿੱਥੇ ਮੇਰੀ ਮਾਂ ਪ੍ਰੇਮੋ ਆਣਾ, ਉਹ ਮੈਨੂੰ ਜਨਮ ਦੇਣ ਵਾਲੀ ਮਾਂ, ਪਰ ਮੈਨੂੰ ਪਾਲਣ ਵਾਲੀ ਤੂੰ ਹੈ। ਜਨਮ ਦੇਣ ਵਾਲੀ ਨਾਲੋਂ ਪਾਲਣ ਵਾਲੀ ਜ਼ਿਆਦਾ ਮਾਂ ਹੁੰਦੀ ਹੈ। ਤੂੰ ਮੇਰੀ ਮਾਂ, ਮਾਂ ਹੁਕਮ ਕਰ। ਜੈਤਿਆ, ਹਰੇਕ ਔਰਤ ਦੀ ਇੱਛਾ ਹੁੰਦੀ ਹੈ ਵੀ ਜਦੋਂ ਉਹਦਾ ਪਤੀ ਪਰਮੇਸ਼ਰ ਦੁਨੀਆ ਤੋਂ ਜਾਵੇ ਤਾਂ ਜਾਂਦੀ ਵਾਰ ਉਹਦਾ ਮੂੰਹ ਜ਼ਰੂਰ ਦੇਖੇ। ਇੱਕ ਵਾਰ ਜਿਹਦੇ ਨਾਲ ਜ਼ਿੰਦਗੀ ਬਤੀਤ ਕੀਤੀ ਆ, ਹਰੇਕ ਔਰਤ ਦੀ ਦਿਲੀ ਇੱਛਾ ਹੁੰਦੀ ਆ ਵੀ ਵਾਰ-ਵਾਰ ਆਪਣੇ ਪਤੀ ਦਾ, ਪਰਮੇਸ਼ਰ ਦਾ ਮੂੰਹ ਦੇਖੀ ਜਾਵੇ, ਦਰਸ਼ਨ ਕਰੀ ਜਾਵੇ। ਤੇ ਜੈਤਿਆ, ਇਸ ਮਾਂ ਦੀ ਵੀ ਇੱਛਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਮੈਂ ਦਰਸ਼ਨ ਕਰਾਂ। ਤੇਰੀ ਡਿਊਟੀ ਹੈ ਵੀ ਉਹਨਾਂ ਦੇ ਦੀਦਾਰ ਮੈਨੂੰ ਜ਼ਰੂਰ ਕਰਾ ਦੇਵੀਂ। ਜੈਤੇ ਨੇ ਕਿਹਾ, ਮਾਂ, ਮੈਂ ਵਾਅਦਾ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਦੀਦਾਰ ਦਰਸ਼ਨ ਤੁਹਾਨੂੰ ਜ਼ਰੂਰ ਕਰਾਵਾਂਗਾ। ਉਹਨਾਂ ਦੇ ਚਿਹਰੇ ਦੇ, ਉਹਨਾਂ ਦੇ ਸੀਸ ਦੇ ਜ਼ਰੂਰ ਦਰਸ਼ਨ ਕਰਾਵਾਂਗਾ ਤੁਹਾਨੂੰ। ਜੈਤਿਆ, ਵਾਅਦੇ ਤੋਂ ਮੁਨਕਰ ਨਾ ਹੋ ਜਾਈਂ। ਜੈਤਾ ਕਹਿੰਦਾ, ਮਾਂ, ਜਾਨ ਜਾ ਸਕਦੀ ਹੈ ਇਸ ਤੇਰੇ ਪੁੱਤ ਦੀ, ਪਰ ਵਾਅਦੇ ਤੋਂ ਨਹੀਂ ਮੁੱਕਰਦਾ। ਜੈਤਾ ਦਿੱਲੀ ਵੱਲ ਚਲਾ ਗਿਆ। ਇਧਰ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਚਾਂਦਨੀ ਚੌਂਕ ਵਿੱਚ ਸ਼ਹੀਦੀ ਹੁੰਦੀ ਹੈ। ਸ਼ਹੀਦੀ ਤੋਂ ਬਾਅਦ ਔਰੰਗਜ਼ੇਬ ਬਾਦਸ਼ਾਹ ਸਖਤ ਪਹਿਰਾ ਲਾ ਦਿੰਦਾ ਹੈ ਵੀ ਸਿੱਖ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਜ਼ਰੂਰ ਚੁੱਕ ਕੇ ਲੈ ਕੇ ਜਾਣਗੇ। ਆਪਣੇ ਤਾਇਆ ਆਗਿਆ ਰਾਮ ਦੇ ਘਰ ਬਾਬਾ ਜੈਤਾ ਜੀ ਕੋਲ ਪਿਤਾ ਸਦਾਨੰਦ ਜੀ, ਤੇ ਪਿਤਾ ਸਦਾਨੰਦ ਪੁੱਛਦਾ, ਜੈਤਿਆ, ਅੱਖਾਂ ਦੇ ਵਿੱਚ ਨੀਂਦਰਾ ਹੈ।
ਜੇ ਨੀਂਦ ਆਉਂਦੀ ਤੇ ਸੌਂ ਜਾ। ਪਿਤਾ, ਮੈਨੂੰ ਨੀਂਦ ਨਹੀਂ ਆਉਂਦੀ, ਮੈਨੂੰ ਮਾਂ ਗੁਜਰ ਕੌਰ ਨਾਲ ਕੀਤਾ ਹੋਇਆ ਵਾਅਦਾ ਪਰੇਸ਼ਾਨ ਕਰ ਰਿਹਾ ਵੀ ਮੈਂ ਮਾਂ ਨਾਲ ਵਾਅਦਾ ਕੀਤਾ ਤੇ ਮੈਂ ਗੁਰੂ ਸਾਹਿਬ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਜਾਣਾ ਹੈ। ਤੇ ਪਿਤਾ ਜੀ, ਚਾਂਦਨੀ ਚੌਂਕ ਦੇ ਵਿੱਚ ਸਖਤ ਪਹਿਰਾ, ਤੇ ਕਿਵੇਂ ਲੈ ਕੇ ਜਾਵਾਂ? ਸਦਾ ਆਨੰਦ ਕਹਿੰਦਾ ਹੈ, ਜੈਤਿਆ, ਇੱਕ ਗੱਲ ਕਵਾਂ, ਗੁਰੂ ਗੋਬਿੰਦ ਰਾਏ ਭਾਵ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਨੇ ਹਿੰਦੂਆਂ ਦਾ ਧਰਮ ਬਚਾਉਣ ਵਾਸਤੇ 9 ਸਾਲ ਦੀ ਉਮਰ ਹੈ ਬਾਬੇ ਦੀ, ਤੇ ਉਹਨਾਂ ਨੇ ਧਰਮ ਉਹਨਾਂ ਦਾ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਬਲੀਦਾਨ ਦੇਣ ਵਾਸਤੇ ਤੋਰਤਾ। ਤੇ ਜੈਤਿਆ, ਆਪਾਂ ਨਾ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਰੀਸ ਕਰ ਸਕਦੇ ਹਾਂ ਤੇ ਨਾ ਗੋਬਿੰਦ ਰਾਏ ਦੀ ਰੀਸ ਕਰ ਸਕਦੇ ਹਾਂ, ਉਹਨਾਂ ਦੇ ਪੈਰ ਦੀ ਮਿੱਟੀ ਵੀ ਨਹੀਂ ਆਪਾਂ ਤੇ, ਪਰ ਉਹਨਾਂ ਦੀ ਵਡਿਆਈ ਤੇ ਲੈ ਸਕਦੇ ਹਾਂ। ਹੁਣ ਤੇ ਖੁਸ਼ੀ ਲੈਣ ਦਾ ਸਮਾਂ, ਹੁਣ ਤੇ ਵਡਿਆਈ ਲੈਣ ਦਾ ਸਮਾਂ, ਕੁਝ ਕਰ ਲਈਏ। ਜੈਤਾ ਕਹਿੰਦਾ, ਪਿਤਾ ਕੀ ਕਰੀਏ? ਜੈਤਿਆ, ਜੇ ਵਡਿਆਈ ਲੈਣੀ ਆ ਨਾ, ਮਾਣ ਲੈਣਾ, ਜੇ ਪੋਤੀ ਬਣ ਗਿਆ ਮਾਂ ਗੁਜਰ ਕੌਰ ਦਾ, ਵਾਕਈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤੈਨੂੰ ਉਂਗਲ ਫੜ ਕੇ ਤੁਰਨਾ ਨਹੀਂ ਸਿਖਾਇਆ, ਮੋਢਿਆਂ ਤੇ ਬਹਾ ਕੇ ਦੁਨੀਆ ਵੀ ਦਿਖਾਈ ਹੈ। ਕੱਲਾ ਉਂਗਲ ਫੜ ਕੇ ਤੁਰਨਾ ਨਹੀਂ, ਮੋਢਿਆਂ ਤੇ ਬਹਾ ਕੇ ਜਿਵੇਂ ਆਮ ਪਿਤਾ, ਦੁਨਿਆਵੀ ਪਿਤਾ ਆਪਣੇ ਬੱਚਿਆਂ ਨੂੰ ਮੇਲਾ ਦਿਖਾਉਂਦਾ ਨਾ, ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਤੈਨੂੰ ਦੁਨੀਆ ਰੂਪੀ ਮੇਲਾ ਵਿਖਾਇਆ। ਤੇ ਅੱਜ ਕੁਝ ਕਰਨ ਦਾ ਸਮਾਂ ਹੈ, ਵਡਿਆਈ ਲੈਣ ਦਾ। ਪਿਤਾ ਜੀ ਕੀ ਕਰਾਂ ਫਿਰ? ਜੈਤਿਆ, ਸੀਸ ਦੇ ਥਾਂ ਤੇ ਸੀਸ ਰੱਖਣਾ ਪੈਣਾ, ਦੁਸ਼ਮਣ ਨੂੰ ਭੁਲੇਖਾ ਪਾਉਣਾ ਪੈਣਾ ਹੈ। ਪਿਤਾ ਜੀ ਕਿਵੇਂ ਭੁਲੇਖਾ ਪਾਵਾਂ, ਹੁਣ ਸੀਸ ਕਿੱਥੋਂ ਲੈ ਕੇ ਆਈਏ ਆਪਾਂ? ਸਦਾ ਆਨੰਦ ਨੇ ਕਿਹਾ, ਸੀਸ ਕਿਤੋਂ ਵੀ ਲਿਆਉਣ ਦੀ ਲੋੜ ਨਹੀਂ। ਜੈਤਿਆ, ਆ ਤੇਰਾ ਪਿਤਾ ਦਾ ਸੀਸ ਹਾਜ਼ਰ ਹੈ, ਮੇਰਾ ਸੀਸ ਕੱਟ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਜਿੱਥੇ ਪਿਆ ਨਾ ਉੱਥੇ ਮੇਰਾ ਸੀਸ ਰੱਖ ਦੀਂ ਤੇ ਮਹਾਰਾਜ ਦਾ ਸੀਸ ਲੈ ਕੇ ਫਰਾਰ ਹੋ ਜੀਂ, ਭੱਜ ਜਾਈਂ ਉੱਥੋਂ। ਜਦੋਂ ਨੂੰ ਦੁਸ਼ਮਣ ਨੂੰ ਪਤਾ ਲੱਗਣਾ ਉਦੋਂ ਨੂੰ ਤਾਂ ਤੂੰ ਕਈ ਪੈਂਡੇ ਦੂਰ ਚਲੇ ਜਾਣਾ ਹੈ, ਲੰਮਾ ਸਫ਼ਰ ਤੈਅ ਕਰ ਲੇਗਾ ਤੂੰ, ਜਦੋਂ ਨੂੰ ਦੁਸ਼ਮਣ ਨੂੰ ਪਤਾ ਲੱਗਣਾ।
ਬਾਬਾ ਜੈਤਾ ਕਹਿੰਦਾ, ਨਹੀਂ ਪਿਤਾ ਜੀ, ਮੈਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਿਖਾਇਆ ਵੀ ਪਿਤਾ ਕਦੇ ਵੀ ਪੁੱਤ ਕਦੇ ਵੀ ਪਿਤਾ ਤੇ ਵਾਰ ਨਹੀਂ ਕਰਦਾ, ਪੁੱਤ ਕਦੇ ਵੀ ਪਿਤਾ ਦਾ ਕਾਤਲ ਨਹੀਂ ਬਣਦਾ। ਤੇ ਪਿਤਾ ਨੇ ਕਿਹਾ, ਇਹ ਕਾਤਲ ਨਹੀਂ, ਇਹ ਸ਼ਹੀਦੀ ਹੈ, ਇਹ ਗੁਰੂ ਵਾਸਤੇ ਸ਼ਹੀਦੀ ਹੈ ਜੈਤਿਆ, ਇਹ ਮੈਨੂੰ ਮਾਣ ਬਖਸ਼ਿਸ਼ ਕਰ ਦੇ। ਜੈਤੇ ਨੇ ਕਿਹਾ, ਨਹੀਂ ਪਿਤਾ, ਮੈਥੋਂ ਨਹੀਂ ਹੋਣਾ। ਤੇ ਬਾਬੇ ਸਦਾਨੰਦ ਨੇ ਜੈਤੇ ਦੀ ਸ਼ਮਸ਼ੀਰ ਤੇ ਕੱਢੀ, ਆਪਣਾ ਸੀਸ ਧੜ ਦੇ ਨਾਲੋਂ ਅਲੱਗ ਕਰਕੇ ਜੈਤੇ ਦੀ ਝੋਲੀ 'ਚ ਪਾਤਾ। ਜੈਤਾ ਬੜਾ ਹੈਰਾਨ ਹੋਇਆ। ਜੈਤੇ ਦਾ ਤਾਇਆ ਆਗਿਆ ਰਾਮ ਕਹਿੰਦਾ, ਜੈਤਿਆ, ਜੋ ਭਾਣਾ ਵਾਪਰਨਾ ਸੀ ਵਾਪਰ ਗਿਆ, ਤੇਰਾ ਪਿਤਾ ਹੈ ਤੇ ਮੇਰਾ ਭਰਾ ਹੈ, ਤੂੰ ਗੁਰੂ ਦੀ ਵਡਿਆਈ ਲੈ, ਤੂੰ ਆਪਣੇ ਪਿਤਾ ਦਾ ਸੀਸ ਲੈ ਕੇ ਦਿੱਲੀ ਚਾਂਦਨੀ ਚੌਂਕ ਵਿੱਚ ਰੱਖ, ਗੁਰੂ ਦਾ ਸੀਸ ਅਨੰਦਪੁਰ ਸਾਹਿਬ ਪਹੁੰਚਾ ਦੇ, ਮਾਂ ਗੁਜਰ ਕੌਰ ਦੇ ਨਾਲ ਕੀਤਾ ਹੋਇਆ ਵਾਅਦਾ ਪੂਰਾ ਕਰ, ਤੇਰੇ ਪਿਤਾ ਦੀ ਅੰਤਮ ਰਸਮ ਮੈਂ ਆਪੇ ਨਿਭਾ ਦੇਣੀ। ਆਖੋ ਸਤਨਾਮ ਸ਼੍ਰੀ। ਬਾਬਾ ਜੈਤਾ, ਇਤਿਹਾਸਕਾਰ ਲਿਖਦੇ ਨੇ, ਗੱਡਿਆਂ ਦਾ ਸਹਾਰਾ ਲਿਆ। ਇੱਕ ਇਤਿਹਾਸਕਾਰ ਨੇ ਲਿਖਿਆ, ਜਦੋਂ ਸਦਾਨੰਦ ਦਾ ਸੀਸ ਕੱਟਿਆ ਨਾ, ਧਰਤੀ ਕੰਬ ਗਈ, ਅਸਮਾਨ ਦਾ ਸੀਨਾ ਪਾਟ ਗਿਆ, ਝੱਖੜ ਹਨੇਰੀ ਚੱਲ ਪਈ ਤੇ ਬਾਬਾ ਜੈਤਾ ਜੀ ਝੱਖੜ ਹਨੇਰੀ ਦਾ ਸਹਾਰਾ ਲੈ ਕੇ ਦਿੱਲੀ ਚਾਂਦਨੀ ਚੌਂਕ ਵਿੱਚ ਜਦੋਂ ਸਿਪਾਹੀਆਂ ਦੇ ਅੱਖਾਂ ਵਿੱਚ ਮਿੱਟੀ ਘੱਟਾ ਪਿਆ ਤੇ ਬਾਬਾ ਜੈਤਾ ਜੀ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਚੁੱਕ ਕੇ ਆਪਣੇ ਪਿਤਾ ਦਾ ਸੀਸ ਉਤੇ ਰੱਖ ਕੇ ਤੇ ਫਰਾਰ ਹੋ ਗਏ। ਜਦੋਂ ਉਹਨੂੰ ਦੁਸ਼ਮਣ ਨੂੰ ਪਤਾ ਲੱਗਿਆ, ਰੌਲਾ ਪੈ ਗਿਆ ਤੇ ਬਾਬੇ ਜੈਤੇ ਦੇ ਮਗਰ ਸਿਪਾਹੀ ਪਏ, ਮਗਰ ਪੈ ਗਏ। ਬਾਬਾ ਜੈਤਾ ਕਿਸੇ ਦੇ ਹੱਥ ਨਹੀਂ ਆਉਂਦਾ, ਫੜਿਆ ਨਹੀਂ ਜਾ ਰਿਹਾ, ਫੜ ਲੋ ਫੜ ਲੋ ਹੋ ਗਈ ਸੀ। ਬਾਬਾ ਜੈਤਾ ਜਦੋਂ 150 ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਭੱਜਿਆ ਆ ਰਿਹਾ, ਨੱਠਿਆ ਆ ਰਿਹਾ, ਨੱਠਿਆ, ਸਵੇਰ ਦਾ ਵੇਲਾ ਆ ਨਾ, ਥੱਕ ਗਿਆ, ਹੰਭ ਗਿਆ। 150 ਕਿਲੋਮੀਟਰ ਪੈਂਡਾ ਤੈਅ ਕਰਨਾ ਬੜਾ ਔਖਾ। ਤੇ ਇਧਰ ਰਾਮ ਦੱਤਾ ਵੀ ਧੰਨ ਗੁਰੂ ਤੇਗ ਬਹਾਦਰ, ਧੰਨ ਗੁਰੂ ਤੇਗ ਬਹਾਦਰ, ਮਹਾਰਾਜ ਦਿੱਲੀ ਗਏ ਹੋ, ਆਉਂਦੇ ਆਉਂਦੇ ਮੇਰੇ ਘਰ ਆਇਓ। ਉਹ ਵੀ ਅਰਦਾਸ ਕਰਦਾ ਪਿਆ, ਉਹਦੇ ਘਰ ਵਾਲੀ ਵੀ ਅਰਦਾਸ ਕਰਦੀ, ਮਹਾਰਾਜ ਦਿੱਲੀ ਗਏ ਹੋ ਦੁਨੀਆ ਨੂੰ ਤਾਰਨ ਵਾਸਤੇ, ਆਉਂਦੇ ਆਉਂਦੇ ਮੇਰੇ ਘਰ ਆਇਓ। ਉਹ ਵੀ ਅਰਦਾਸ ਕਰੀ ਜਾਂਦੇ, ਸਾਡੇ ਘਰ ਚਰਨ ਪਾਇਓ ਮਹਾਰਾਜ।
ਅਰਦਾਸ ਕਰੀ ਜਾਂਦੇ। ਉਹਨਾਂ ਨੂੰ ਕੀ ਪਤਾ ਵੀ ਮਹਾਰਾਜ ਤੇ ਕੁਰਬਾਨ ਹੋ ਗਏ, ਸ਼ਹੀਦ ਹੋ ਗਏ ਮਹਾਰਾਜ। ਪਰ ਆਪਣੇ ਸੇਵਕ ਦੀ ਭਾਵਨਾ ਪੂਰੀ ਕਰਨ ਵਾਸਤੇ ਮਹਾਰਾਜ ਜਾ ਜ਼ਰੂਰ ਰਹੇ ਨੇ ਉਹਨਾਂ ਦੇ ਘਰ। ਜਦੋਂ ਬਾਬੇ ਜੈਤੇ ਨੇ ਦੇਖਿਆ ਵੀ ਕੋਈ ਸਰੀਰ, ਕੋਈ ਬੰਦਾ ਕੱਪੜੇ ਧੋਈ ਜਾਂਦਾ, ਇਹ ਨਾ ਹੋਵੇ ਇਹ ਦੁਸ਼ਮਣ ਦਾ ਸਾਥੀ ਹੋਵੇ, ਉਹਨਾਂ ਵਿੱਚੋਂ ਹੋਵੇ ਤੇ ਉਹਨਾਂ ਨੂੰ ਸ਼ਿਕਾਇਤ ਕਰਦੇ ਮੇਰੀ, ਤੇ ਮੈਂ ਫੜਿਆ ਜਾਣਾ, ਮੈਂ ਕਿਵੇਂ ਵਾਅਦਾ ਨਿਭਾਵਾਂਗਾ ਮਾਂ ਗੁਜਰ ਕੌਰ ਨਾਲ। ਇੱਕਦਮ ਦਵਾ ਦਵ ਝਾੜੀ ਦੇ ਓਹਲੇ ਲੁਕ ਗਏ ਭਾਈ ਜੈਤਾ ਜੀ। ਝਾੜੀ ਓਹਲੇ ਇੱਕਦਮ ਲੁਕ ਗਏ ਤੇ ਸਬੱਬ ਦੇ ਨਾਲ ਰਾਮ ਦੱਤਾ ਧੋਬੀ ਵੀ ਕੱਪੜੇ ਧੋ ਕੇ ਸੁਕਾਉਣ ਵਾਸਤੇ ਜਿੱਥੇ ਬਾਬਾ ਜੈਤਾ ਜੀ ਬੁੱਕਲ 'ਚ ਬਾਪੂ ਦਾ ਸੀਸ ਲੈ ਕੇ ਬੈਠੇ ਨਾ, ਉਸੇ ਝਾੜੀ ਤੇ ਕੱਪੜੇ ਪਾਉਣ ਆ ਗਏ। ਪਹਿਲਾਂ ਤੇ ਬੰਦਾ ਬੈਠਾ ਦੇਖਿਆ ਤੇ ਡਰ ਗਿਆ। ਰਾਮ ਦੱਤਾ ਪੁੱਛਦਾ, ਭਾਈ ਕੌਣ ਹੋ? ਜਦੋਂ ਬਾਬੇ ਜੈਤੇ ਨੇ ਸੀਸ ਚੁੱਕਿਆ ਨਾ, ਮੂੰਹ ਵਿਖਾਇਆ, ਰਾਮ ਦੱਤੇ ਬੜਾ ਖੁਸ਼ ਹੋਇਆ। ਕਹਿੰਦੇ ਜੀ ਤੁਸੀਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰ ਸੇਵਾਦਾਰ ਨਹੀਂ, ਤੁਸੀਂ ਤੇ ਮਹਾਰਾਜ ਦੇ ਉੱਤੇ ਚੌਰ ਝੁਲਾਉਂਦੇ ਹੁੰਨੇ ਹੋ, ਮਹਾਰਾਜ ਦੇ ਬਰਾਬਰ ਖੜੇ ਹੁੰਨੇ ਹੋ। ਜੈਤੇ ਨੇ ਕਿਹਾ, ਤੁਸੀਂ ਕੌਣ ਹੋ? ਉਹਨੇ ਕਿਹਾ, ਮੈਂ ਰਾਮ ਦੱਤਾ, ਮੈਂ ਜਾਣਾ ਅਨੰਦਪੁਰ ਸਾਹਿਬ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਦੀਦਾਰ ਕਰਦਾ ਹੁੰਨਾ, ਤੇ ਮਹਾਰਾਜ ਸਾਡੇ ਘਰ ਆਉਣਗੇ। ਜੈਤਿਆ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਿੱਲੀ ਗਏ ਨੇ, ਤੇ ਮਹਾਰਾਜ ਨੂੰ ਕਹੀਂ ਵੀ ਰਾਮ ਦੱਤੇ ਦੇ ਘਰ ਜਾਣਾ। ਜੈਤੇ ਨੇ ਕਿਹਾ, ਰਾਮ ਦੱਤਿਆ, ਗੁਰੂ ਤੇਰੇ ਘਰ ਪਹੁੰਚ ਗਿਆ, ਪਹੁੰਚ ਗਿਆ। ਗੁਰੂ ਨੇ ਕਿਹਾ ਸੀ ਮੈਂ ਹੋਰ ਰੂਪ ਵਿੱਚ ਆਵਾਂਗਾ। ਜੈਤਿਆ, ਕੀ ਗੁਰੂ ਤੇਰੇ ਰੂਪ ਦੇ ਵਿੱਚ ਆਇਆ? ਜੈਤੇ ਨੇ ਕਿਹਾ, ਨਹੀਂ ਨਹੀਂ, ਮੇਰੇ ਰੂਪ ਦੇ ਵਿੱਚ ਨਹੀਂ ਆਇਆ, ਮੈਂ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨਾਂ ਦੀ ਮਿੱਟੀ ਵੀ ਨਹੀਂ, ਧੂੜ ਵੀ ਨਹੀਂ, ਮੈਂ ਉਹਦਾ ਰੂਪ ਕਿਵੇਂ ਲੈ ਸਕਦਾ? ਉਹਨੇ ਕਿਹਾ, ਫਿਰ ਮਹਾਰਾਜ ਕਿੱਥੇ ਆ, ਕਿਹੜੇ ਰੂਪ ਦੇ ਵਿੱਚ ਆ, ਮੈਨੂੰ ਵੀ ਤੇ ਦਿਖਾ। ਜੈਤੇ ਨੇ ਅੱਖਾਂ ਵਿੱਚੋਂ ਪਾਣੀ ਲੈ ਕੇ ਭੁੱਬ ਮਾਰ ਕੇ ਕਿਹਾ, ਰਾਮ ਦੱਤਿਆ, ਆ ਬੁੱਕਲ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਆ, ਮਹਾਰਾਜ ਦਿੱਲੀ ਦੇ ਵਿੱਚ ਕੁਰਬਾਨ ਹੋ ਗਏ, ਸ਼ਹੀਦੀ ਪਾ ਗਏ, ਹਿੰਦੂਆਂ ਦੀ ਖਾਤਰ ਸ਼ਹੀਦੀ ਪਾ ਗਏ ਨੇ।
ਤੇ ਮਹਾਰਾਜ ਤੈਨੂੰ ਤਾਰਨ ਵਾਸਤੇ ਹੀ ਤਰਾਵੜੀ ਨਗਰ 'ਚ ਪਹੁੰਚੇ। ਮੈਂ ਜਾਣਾ ਤੇ ਹੋਰ ਰਸਤੇ ਸੀ, ਪਰ ਮਹਾਰਾਜ ਇਸ ਰਸਤੇ ਆਪ ਮੈਨੂੰ ਲੈ ਕੇ ਆਏ ਆ। ਰਾਮ ਦੱਤੇ ਨੇ ਕਿਹਾ, ਤੁਹਾਡੇ ਮੰਗਰ ਦੁਸ਼ਮਣ ਹੋਣਗੇ। ਜੈਤੇ ਨੇ ਕਿਹਾ, ਹਾਂ ਮੇਰੇ ਮੰਗਰ ਦੁਸ਼ਮਣ ਆ। ਦਵਾ ਦਵ ਕੱਪੜੇ ਇਕੱਠੇ ਕੀਤੇ, ਬਾਬੇ ਜੈਤੇ ਦੀ ਬੁੱਕਲ ਵਿੱਚ ਸੀਸ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ। ਦਵਾ ਦਵ ਰਾਮ ਦੱਤਾ ਆਪਣੇ ਘਰ ਲੈ ਕੇ ਜਾਂਦਾ, ਬੂਹਾ ਖੜਕਾਉਂਦਾ, ਭਾਗਵਾਨੇ ਛੇਤੀ ਛੇਤੀ ਬੂਹਾ ਖੋਲ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਏ ਨੇ। ਰਾਮ ਦੱਤੇ ਦੇ ਘਰ ਵਾਲੀ ਦਵਾ ਦਾ ਬੂਹਾ ਖੋਲਦੀ, ਚਾਦਰ ਵਿਛਾਉਂਦੀ ਹੈ। ਚਾਦਰ ਵਿਛਾ ਕੇ ਜਦੋਂ ਬੂਹਾ ਖੋਲਿਆ ਨਾ, ਤੇ ਸਾਹਮਣੇ ਕੀ ਤੱਕਦੀ ਹੈ ਵੀ ਇਹ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸਿੱਖ ਆ। ਦਵਾ ਦਾ ਆਪਣੇ ਘਰ ਵਾਲੇ ਨੂੰ ਪੁੱਛਦੀ ਹੈ, ਪਤੀ ਪਰਮੇਸ਼ਰ ਮਹਾਰਾਜ ਕਿੱਥੇ ਹੈ? ਤੁਸੀਂ ਤੇ ਕਿਹਾ ਸੀ ਵੀ ਮਹਾਰਾਜ ਆਏ ਨੇ, ਕਿੱਥੇ ਆ ਮਹਾਰਾਜ? ਤਾਂਘ ਲੱਗੀ ਹੋਈ ਪਿਆਸੀ ਪਈ ਹੈ ਮਹਾਰਾਜ ਦੇ ਦੀਦਾਰ ਕਰਨ ਵਾਸਤੇ, ਕਿੱਥੇ ਮਹਾਰਾਜ? ਦਿਸ ਨਹੀਂ ਰਹੇ। ਕਹਿੰਦਾ ਭਗਵਾਨ ਨੇ ਮਹਾਰਾਜ ਆਏ ਜ਼ਰੂਰ ਆ, ਪਰ ਆਏ ਕਿਸੇ ਹੋਰ ਰੂਪ ਵਿੱਚ। ਉਹਨੇ ਕਿਹਾ ਜਿਹੜੇ ਰੂਪ ਵਿੱਚ ਮਰਜ਼ੀ ਆਏ ਹੋਣ, ਪਰ ਦੀਦਾਰ ਤੇ ਕਰਾਓ। ਉਹਨੇ ਕਿਹਾ ਭਗਵਾਨ ਨੇ ਅੰਦਰ ਚੱਲ, ਤੈਨੂੰ ਦੀਦਾਰ ਵੀ ਕਰਾਉਣੇ ਆ। ਉਹ ਫਿਰ ਅੰਦਰ ਜਾ ਕੇ ਕਹਿੰਦੀ ਹੈ, ਮੈਂ ਪਾਣੀ ਫੇਰ ਫੜਾਉਣਾ, ਪਹਿਲਾਂ ਮਹਾਰਾਜ ਦੇ ਦੀਦਾਰ ਕਰਾਓ ਮੈਨੂੰ। ਰਾਮ ਦੱਤਾ ਕਹਿੰਦਾ ਭਗਵਾਨ ਨੇ ਮਹਾਰਾਜ ਦਿੱਲੀ ਦੇ ਵਿੱਚ ਸ਼ਹੀਦ ਹੋ ਗਏ ਤੇ ਸਤਿਗੁਰੂ ਸਾਨੂੰ ਦਰਸ਼ਨ ਦੇਣ ਵਾਸਤੇ ਮਹਾਰਾਜ ਦਿੱਲੀ ਦੇ ਵਿੱਚੋਂ ਆਏ ਨੇ। ਜੈਤੇ ਦੀ ਬੁੱਕਲ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਹੈ। ਲੈ ਰੱਜ ਰੱਜ ਦਰਸ਼ਨ ਕਰ ਲਾ, ਆਖੋ ਸਤਨਾਮ ਸ਼੍ਰੀ। ਦੋਨੋਂ ਪਤੀ ਪਤਨੀ ਰੱਜ ਰੱਜ ਦਰਸ਼ਨ ਕਰਦੇ, ਨਾਲੇ ਰੋਈ ਜਾਂਦੇ ਐ। ਆਪਣੇ ਹੱਥਾਂ ਦੇ ਨਾਲ ਰਾਮ ਦੱਤੇ ਦੇ ਘਰ ਵਾਲੀ ਨੇ ਇੱਕ ਕੰਬਲ ਕੱਪੜਾ ਬੁਣਿਆ ਸੀ ਵੀ ਜਦੋਂ ਮਹਾਰਾਜ ਸਾਡੇ ਘਰ ਆਏ ਨਾ ਤੇ ਮਹਾਰਾਜ ਨੂੰ ਭੇਟ ਕਰਾਂਗੇ। ਤੇ ਅੱਜ ਉਹ ਸਮਾਂ ਆ ਗਿਆ, ਰਾਮ ਦੱਤੇ ਦੇ ਘਰ ਵਾਲੀ ਨੇ ਆਪਣੇ ਪੇਟੀ ਦੇ ਵਿੱਚੋਂ, ਸੰਦੂਕ ਦੇ ਵਿੱਚੋਂ ਉਹ ਕੱਪੜਾ, ਉਹ ਕੰਬਲ ਕੱਢਿਆ, ਅੱਧਾ ਪਾੜ ਕੇ ਉਹਦਾ ਚੌਰ ਬਣਾਇਆ ਤੇ ਅੱਧੇ ਕੱਪੜੇ ਦੇ ਵਿੱਚ ਮਹਾਰਾਜ ਦਾ ਸੀਸ ਲਪੇਟ ਕੇ ਨਾ ਪਾਲਕੀ ਤਿਆਰ ਕਰਕੇ ਸਾਰੀ ਰਾਤ ਚੌਰ ਝੁਲਾਉਂਦੇ ਰਹੇ। ਸਾਰਾ ਦਿਨ ਲੱਗ ਗਿਆ। ਅਗਲੀ ਰਾਤ ਬਾਬੇ ਜੈਤੇ ਨੂੰ ਰਵਾਨਾ ਕਰਦੇ ਐ। ਰਾਤ ਨੂੰ ਕਿਉਂ ਸਫ਼ਰ ਤੈਅ ਕੀਤਾ ਬਾਬੇ ਜੈਤੇ ਨੇ? ਕਿਉਂਕਿ ਦਿਨੇ ਤਾਂ ਕੋਈ ਵੀ ਬਾਬੇ ਜੈਤੇ ਦੀ ਸ਼ਿਕਾਇਤ ਕਰ ਸਕਦਾ ਸੀ, ਰਾਤ ਨੂੰ ਕੋਈ ਦੇਂਦਾ ਨਹੀਂ। ਤੇ ਭਾਈ ਜੈਤਾ ਮੂੰਹ ਹਨੇਰੇ ਤਰਾਵੜੀ ਨਗਰ ਤੋਂ ਨਿਕਲੇ, ਨਾਲੇ ਮਹਾਰਾਜ ਬਾਬਾ ਰਾਮਦੱਤਾ ਧੋਬੀ ਦੀ ਆਸ ਪੂਰੀ ਕਰ ਗਏ ਤੇ ਨਾਲੇ ਮਹਾਰਾਜ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਬਾਬਾ ਜੈਤਾ। ਬਾਬਾ ਜੈਤਾ ਕਰਤਾਰਪੁਰ ਸਾਹਿਬ ਸੁਨੇਹਾ ਭੇਜਿਆ ਅਨੰਦਪੁਰ ਸਾਹਿਬ। ਮਾਂ ਗੁਜਰ ਕੌਰ ਕਲਗੀਧਰ ਮਹਾਰਾਜ ਆਏ, ਸੀਸ ਦੇ ਦੀਦਾਰ ਕੀਤੇ, ਜੈਤੇ ਨੂੰ ਛਾਤੀ ਨਾਲ ਲਾ ਕੇ ਕਲਗੀਧਰ ਮਹਾਰਾਜ ਕਹਿੰਦੇ, ਰੰਗ ਰੇਟੇ ਗੁਰੂ ਕੇ ਬੇਟੇ, ਆਖੋ ਸਤਨਾਮ ਸ਼੍ਰੀ। ਪੁੱਤ ਦਾ ਵਰ ਤੇ ਕਿਤੇ ਕਿਸੇ ਨੂੰ ਮਿਲਦਾ, ਪਰ ਪੁੱਤ ਬਣਨਾ ਔਖਾ ਭਾਈ।